ਸਰਕਾਰ ਨੂੰ ਇੱਕ ਗੱਲ ਕਹਿ ਦਾਂ ਕਿ ਜੇ ਅਸੀਂ ਸ਼ਹੀਦ ਹੋਏ, ਸਾਡੀ ਸ਼ਹੀਦੀਆਂ ਦੇ ਮੇਲੇ ਲੱਗਣਗੇ। ਜੇ ਉਧਰ ਵਾਲੇ ਪਾਸੇ ਕੋਈ ਸ਼ਹੀਦ ਹੋਇਆ ਤਾਂ ਉਹਨਾਂ ਦੀ ਮਾਵਾਂ ਨੇ ਪਿੱਟਣਾ ਜੇ, ਠੀਕ ਆ।
ਸਹੀ ਗੱਲ ਹੈ ਜੀ, ਬਿਲਕੁਲ
ਸੋ ਸਾਡੇ ਬਾਰੇ ਨਾ ਸੋਚੋ, ਆਪਣਾ ਬਚਾਅ ਕਰੋ ਤੁਸੀਂ।
ਸਹੀ ਹੈ
ਉਹਨੇ ਜਿੱਦ ਫੜੀ ਅਸੀਂ ਮੰਨਣਾ ਨਹੀਂ, ਅਸੀਂ ਜਿੱਦ ਫੜੀ ਅਸੀਂ ਪੂਰੀ ਕਰਾਉਣੀ ਆ। ਉਹ ਭਾਵੇਂ ਹਲਕ 'ਚ ਡੰਡਾ ਦੇ ਕੇ ਕਰਾਉਣੀ ਪਵੇ, ਠੀਕ ਆ। ਅਸੀਂ ਤੇ ਆਪਣੀ ਮੰਗਾਂ ਪੂਰੀਆਂ ਕਰਾਵਾਂਗੇ, ਜਿੱਦਾਂ ਮਰਜ਼ੀ ਕਰਾਉਣੀ ਪਵੇ।
ਜੀ।
ਅਸੀਂ ਇੱਥੇ ਪਾਗਲ ਨਹੀਂ ਹੈਗੇ, ਛੇ ਛੇ ਮਹੀਨੇ ਅਨਾਜ ਉਗਾਈਏ ਤੇ ਵੱਢੀਏ ਤੇ ਸਾਨੂੰ ਉਹਦਾ ਪ੍ਰੋਫਿਟ ਵੀ ਨਾ ਹੋਵੇ, ਉਹ ਤੁਸੀਂ ਚੁੱਕ ਕੇ ਲੈ ਜਾਓ।
ਜੀ।
ਪੁੱਤ ਨਾਲੋਂ ਵੱਧ ਧਿਆਨ ਫਸਲਾਂ ਦਾ ਰੱਖਣਾ ਪੈਂਦਾ ਜੀ। ਸਰਕਾਰ ਦਾ ਕੰਮ ਹੈ ਕਿ ਆਮ ਜਨਤਾ ਨੂੰ ਸੁਖੀ ਰੱਖਣਾ। ਸਾਨੂੰ ਕੀ ਲੋੜ ਹੈ ਅਸੀਂ ਰੋਡਾਂ ਤੇ ਤੁਰੇ ਫਿਰੀਏ? ਅਸੀਂ ਆਪਣਾ ਘਰ ਬਾਰ ਛੱਡ ਕੇ ਆਏ ਹਾਂ, ਠੰਡ 'ਚ ਤੁਰੇ ਫਿਰਦੇ ਹਾਂ। ਦੂਜੀ ਗੱਲ, ਦੋ ਸਾਲ ਪਹਿਲਾਂ ਅਸੀਂ ਬਹਿ ਕੇ ਮੰਗਾਂ ਮੰਗ ਲਈਆਂ, ਹੁਣ ਖੋਹ ਕੇ ਲੈ ਕੇ ਜਾਣੀਆਂ ਨੇ। ਸਰਕਾਰ ਦੇ ਉੱਤੇ ਜਾਂ ਛਿੱਤਰ ਖਾ ਕੇ ਦੇਣੀ ਆ ਜਾਂ ਕਿੱਦਾਂ ਦੇਣੀ, ਉਹ ਉਹਨਾਂ ਦੇ ਉੱਤੇ ਆ।
ਲਗਾਤਾਰ ਸ਼ੰਭੂ ਬਾਰਡਰ ਤੋਂ ਤੁਸੀਂ ਸਵੇਰ ਦੀਆਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਅਸੀਂ ਤੁਹਾਨੂੰ ਬਿਲਕੁਲ ਬੈਰੀਕੇਡ ਵਾਲੀ ਸਾਈਡ ਲੈ ਕੇ ਚੱਲਦੇ ਹਾਂ, ਜਿੱਥੇ ਬਾਬਾ ਜੀ ਵੱਲੋਂ ਗੁਰਬਾਣੀ ਹੈ ਜਿਹੜੀ ਪੜ੍ਹੀ ਜਾ ਰਹੀ ਆ, ਮਹਾਰਾਜ ਦਾ ਨਾਮ ਲਿਆ ਜਾ ਰਿਹਾ। ਸਵੇਰ ਦਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਪਾਠ ਹੈ ਜਿਹੜਾ ਹੋਣਾ ਸ਼ੁਰੂ ਹੋ ਗਿਆ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਹੜੀ ਧੁੰਦ ਵੀ ਇੱਥੇ ਲਗਾਤਾਰ ਪੈ ਰਹੀ ਹੈ। ਸੋ ਕਿਸਾਨ ਵੀਰ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰ ਤੇ।
ਆਪ ਨਰਜਣ
ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸਾਰੀ ਇੱਥੇ ਮਸ਼ੀਨਰੀ ਖੜੀ ਹੈ। ਲਗਾਤਾਰ ਧੁੰਦ ਬਹੁਤ। ਅਸੀਂ ਤੁਹਾਨੂੰ ਇੱਕ ਵਾਰੀ ਲਗਾਤਾਰ ਦਿਖਾਉਂਦੇ ਹਾਂ ਕਿ ਅਸੀਂ ਬਿਲਕੁਲ ਬਾਰਡਰ ਦੇ ਕੋਲੇ, ਇੱਥੋਂ ਅੰਬਾਲਾ ਬਾਰਾਂ ਕਿਲੋਮੀਟਰ ਤੁਸੀਂ ਦੇਖ ਰਹੇ ਹੋ, ਬਿਲਕੁਲ ਸ਼ੰਭੂ ਬਾਰਡਰ ਤੇ ਅਸੀਂ ਖੜ੍ਹੇ ਹਾਂ।
ਗੁਣੀ ਨਿਧਾਨ ਸੁਣੀਐ
ਬੈਰੀਕੇਡ ਇੱਥੇ ਤੋਂ ਦੋ ਸੌ ਫੁੱਟ ਦੀ ਦੂਰੀ ਤੇ ਸਾਡੇ ਜਿਹੜੇ ਸਾਹਮਣੇ ਬਿਲਕੁਲ ਬੈਰੀਕੇਡ ਆ। ਕਿਸ ਤਰੀਕੇ ਨਾਲ ਜਿਹੜਾ ਕੱਕਰ ਹੈ ਲਗਾਤਾਰ ਵਰ ਰਿਹਾ। ਸਵੇਰ ਦਾ ਅੰਮ੍ਰਿਤ ਵੇਲੇ ਦਾ ਟਾਈਮ ਹੈ ਇਹ। ਪਾਠੀ ਸਿੰਘਾਂ ਦੇ ਵੱਲੋਂ ਗੁਰਬਾਣੀ ਹੈ ਜਿਹੜੀ ਪੜ੍ਹੀ ਜਾ ਰਹੀ ਹੈ ਇੱਥੇ, ਗੁਰੂ ਮਹਾਰਾਜ ਦਾ ਨਾਮ ਜਿਹੜਾ ਲਿਆ ਜਾ ਰਿਹਾ ਲਗਾਤਾਰ।
ਸਭਨਾ ਜੀਆ ਦਾਤਾ
ਸੋ ਹੋਰ ਵੀ ਇੱਥੇ ਕਿਸਾਨ ਵੀਰ ਜਿਹੜੇ ਬੈਠੇ ਨੇ,
ਤੀਰਥ ਨਾਵਾ
ਸਿੰਘ ਬੈਠੇ ਹੋਏ ਨੇ।
ਭਾਵਾ ਵਿਣ ਪਾਣੇ ਕੈ ਨਾਏ ਕਈ, ਜੇਤੀ ਸੇ ਤੋ ਪਾਈ ਵੇਖਾ ਵਿਣ ਕਰਮਾ ਕੈ।
ਖਾਲਸਾ ਬਾਈ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਬਾਬਾ ਜੀ ਠੀਕ ਹੋ ਜੀ?
ਚੜ੍ਹਦੀ ਕਲਾ।
ਡਟੇ ਹੋਏ ਹੋ ਜੀ? ਆ ਫੜੀ ਲਓ,
ਉਹ ਮਸਤਾਨੇ ਹੋਏ ਪਏ ਆ।
ਕੋਈ ਚੱਕਰ ਨਹੀਂ ਹੈ, ਫਿਰ ਕੀ ਆ,
ਗੁਰਾਂ ਕਦੇ ਵਧਾਈ।
ਆ ਜਾਓ ਆ ਜਾਓ।
ਸਭਨਾ ਜੀਆ ਕਾ ਇਕ ਦਾਤਾ,
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਵਿਸਰ ਨਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਮੰਗਾਂ ਨੂੰ ਲੈ ਕੇ ਕਿਸਾਨ ਵੀਰ ਡਟੇ ਹੋਏ ਹੋ।
ਜੇ ਵਿਚਾਰੇ ਆਜਾ ਹੋਰ ਸੁਣੀ ਹੋਏ, ਨਵ ਨਾਨਕ ਜਾਣੀਐ
ਪੰਜਾਬ ਦੇ ਵਿੱਚ ਵੀ ਇੱਕ ਜਿਹੜਾ ਅੰਦੋਲਨ ਹੈ, ਮੋਰਚਾ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਲਈ, ਉੱਥੇ
ਹਾਂਜੀ।
ਨਾਲ ਚਲੈ ਸਭ ਕੋਏ।
ਵੀ ਤੁਹਾਡਾ ਵਧੀਆ ਵੱਡਾ ਜਿਹੜਾ ਯੋਗਦਾਨ ਰਿਹਾ,
ਚੰਗਾ ਨਾਉ ਰਖਾਇ ਕੈ
ਹਾਂਜੀ।
ਤੁਸੀਂ ਅੜੇ ਰਹੇ ਹੋ, ਅੱਜ ਵੀ ਅੜੇ ਹੋਏ ਹੋ ਤੇ ਹੁਣ ਤੁਸੀਂ ਕਿਸਾਨੀ ਮੋਰਚੇ ਦੇ ਵਿੱਚ ਹੀ ਪਹੁੰਚੇ ਹੋ।
ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾ ਵਾਤ ਨ ਪੁੱਛੈ ਕੇ।
ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸਰਕਾਰ ਵੱਲੋਂ ਬਿਲਕੁਲ ਵੀ ਮੰਨੀਆਂ ਨਹੀਂ ਜਾ ਰਹੀਆਂ, ਸੋ ਕਿਸਾਨ ਇੱਥੇ ਸ਼ੰਭੂ ਬਾਰਡਰ ਤੇ ਅੜੇ ਖੜੇ ਆ।
ਕੀਤਾ ਅੰਦਰ ਕੀਟ ਕਰ ਦੋਸੀ ਦੋਸ ਕਰੇ।
ਤੁਹਾਡਾ ਕੀ ਕਹਿਣਾ ਬਾਬਾ ਜੀ ਸਰਕਾਰ ਦੇ ਬਾਰੇ, ਜਿਹੜੇ ਕਾਲੇ ਕਾਨੂੰਨ ਉਹਨਾਂ ਨੇ ਰੱਦ ਨਹੀਂ ਕੀਤੇ ਹੈਗੇ, ਜ਼ਬਾਨ ਕਰਕੇ ਵੀ ਮੁੱਕ ਮੁੱਕ ਰਹੀ ਹੈ ਸਰਕਾਰ?
ਨਾਨਕ ਨਿਰਗੁਣ ਗੁਣ ਕਰੇ, ਗੁਣਵੰਤ ਆਗੁਣ ਦੇ। ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਇ ਕਰੈ।
ਦੇਖੋ ਜੀ, ਉਹ ਉਹਨੇ ਜਿੱਦ ਫੜੀ ਅਸੀਂ ਮੰਨਣਾ ਨਹੀਂ, ਹਨਾ,
ਸੁਣੈ ਸਿੱਧ ਪੀਰ ਨਾਥ, ਸੁਣੈ
ਜੀ
ਅਸੀਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰਨੀਆਂ।
ਧਰਤ ਧਵਲ ਆਕਾਸ,
ਜੀ
ਅਸੀਂ ਜਿੱਦ ਫੜੀ ਅਸੀਂ ਪੂਰੀ ਕਰਾਉਣੀ ਆ,
ਸੁਣੈ ਦੀਪ ਲੋ
ਜੀ
ਉਹ ਭਾਵੇਂ ਹਲਕ 'ਚ ਡੰਡਾ ਦੇ ਕੇ ਕਰਾਉਣੀ ਪਵੇ,
ਪਤਾਲ, ਸੁਣੈ ਤੁਧ ਨ ਸਕੈ ਕਾਲ।
ਜੀ
ਠੀਕ ਹੈ, ਜਾਂ ਜਿੱਦਾਂ ਮਰਜ਼ੀ ਕਰਾਉਣੀ ਪਵੇ, ਅਸੀਂ ਤੇ ਆਪਣੀ ਮੰਗਾਂ ਪੂਰੀਆਂ ਕਰਾਵਾਂਗੇ,
ਨਾਨਕ ਭਗਤਾ ਸਦਾ ਵੇਦਾਸ,
ਜੀ ਜੀ ਠੀਕ ਹੈ ਜੀ।
ਜਿੱਦਾਂ ਮਰਜ਼ੀ ਕਰਾਉਣੀ ਪਵੇ। ਕਿਉਂਕਿ ਅਸੀਂ ਇੱਥੇ ਪਾਗਲ ਨਹੀਂ ਹੈਗੇ ਕਿ ਛੇ ਛੇ ਮਹੀਨੇ ਅਨਾਜ ਉਗਾਈਏ
ਸੁਣੈ ਦੁਖ ਪਾਪ ਕਾ ਨਾਸ,
ਜੀ,
ਤੇ ਵੱਢੀਏ ਤੇ ਸਾਨੂੰ ਉਹਦਾ ਪ੍ਰੋਫਿਟ ਵੀ ਨਾ ਹੋਵੇ,
ਸੁਣੈ ਈਸ਼ਰ ਬ੍ਰਹਮਾ ਇੰਦ, ਸੁਣੈ ਮੁਖ
ਸਹੀ ਗੱਲ ਹੈ
ਉਹ ਤੁਸੀਂ ਚੁੱਕ ਕੇ ਲੈ ਜਾਓ,
ਗਿਆਨ ਮੰਦ,
ਜੀ।
ਠੀਕ ਆ। ਪੁੱਤ ਪੁੱਤ ਨਾਲੋਂ ਵੱਧ ਧਿਆਨ ਫਸਲਾਂ ਦਾ ਰੱਖਣਾ ਪੈਂਦਾ ਜੀ,
ਸੁਣੈ ਜੋ ਤਨ ਜੋਤ, ਸੁਣੈ ਸਾਸਤ ਸਿਮਰਤ
ਸਹੀ ਹੈ,
ਠੀਕ ਆ।
ਵੇਦ।
ਤੇ ਫਿਰ ਅੱਗੋਂ ਜਿਹੜੀ ਗੱਲ ਹੈ ਕਿ ਸਰਕਾਰ ਕੀ ਚਾਹੁੰਦੀ, ਸਰਕਾਰ ਨਾਲ ਸਾਨੂੰ ਉਦੋਂ ਤੱਕ ਮਤਲਬ ਆ ਕਿ ਜਦੋਂ ਤੱਕ ਉਹ ਸਾਡੇ ਕੰਮ ਨਹੀਂ ਕਰਦੀ।
ਨਾਨਕ ਭਗਤਾ ਸਦਾ ਵੇਦਾਸ, ਸੁਣੈ ਦੁਖ ਪਾਪ ਕਾ ਨਾਸ, ਸੁਣੈ ਸਤ ਸੰਤੋਖ
ਜਦੋਂ
ਸਹੀ ਹੈ
ਗਿਆਨ, ਸੁਣੈ ਆਪੈ ਕਾ ਇਸਨਾਨ,
ਅਸੀਂ ਅਸੀਂ ਦੁਖੀ ਹੋਈਏ ਤੇ ਫਿਰ ਸਰਕਾਰ ਸਾਡੇ ਲਈ ਕੋਈ ਮੈਟਰ ਥੋੜ੍ਹਾ ਨਾ ਕਰਦੀ ਆ।
ਜੀ, ਬਿਲਕੁਲ
ਸੁਣੈ ਪਰ ਪਰ ਮਾਨ, ਲਾਗੇ ਪੈ
ਸਰਕਾਰ ਦਾ ਕੰਮ ਹੈ ਕਿ ਆਮ ਜਨਤਾ ਨੂੰ ਸੁਖੀ ਰੱਖਣਾ, ਠੀਕ ਆ।
ਸਹੀ ਹੈ ਜੀ।
ਧਿਆਨ।
ਸਾਨੂੰ ਕੀ ਲੋੜ ਆ ਅਸੀਂ ਰੋਡਾਂ ਤੇ ਤੁਰੇ ਫਿਰੀਏ, ਅਸੀਂ ਆਪਣਾ ਘਰ ਬਾਰ ਛੱਡ ਕੇ ਆਏ ਹਾਂ, ਠੰਡ 'ਚ ਤੁਰੇ ਫਿਰਦੇ ਹਾਂ।
ਨਾਨਕ ਭਗਤਾ ਸਦਾ ਵੇਦਾਸ, ਸੁਣੈ ਦੁਖ ਪਾਪ ਕਾ ਨਾਸ,
ਜੀ
ਇਹਦਾ ਕਾਰਨ ਇਹੀ ਆ ਕਿ ਸਰਕਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਭਾਈ ਤੁਸੀਂ ਗਲਤ ਜੇ।
ਸੁਣੈ ਸਦਾ ਤੇਜਾ, ਸੁਣੈ ਤੇਜ ਪੀਰ
ਜੀ
ਦੂਜੀ ਗੱਲ, ਦੋ ਸਾਲ ਪਹਿਲਾਂ ਅਸੀਂ ਬਹਿ ਕੇ ਮੰਗਾਂ ਮੰਗ ਲਈਆਂ,
ਪਰਸਾ, ਸੁਣੈ ਅੰਧੇ ਪਾਵੇ ਰਾਹੋ,
ਜੀ,
ਹੁਣ ਖੋਹ ਕੇ ਲੈ ਕੇ ਜਾਣੀਆਂ ਨੇ,
ਸੁਣੈ ਆਵੇ ਅਤਗਾਹੋ।
ਠੀਕ ਹੈ ਜੀ,
ਠੀਕ ਆ। ਉਹ ਭਾਵੇਂ ਹੁਣ ਇਹ ਇਹਦੇ ਸਰਕਾਰ ਦੇ ਉੱਤੇ ਜਾਂ ਛਿੱਤਰ ਖਾ ਕੇ ਦੇਣੀ ਆ ਜਾਂ ਕਿੱਦਾਂ ਦੇਣੀ, ਉਹ ਉਹਨਾਂ ਦੇ ਉੱਤੇ ਆ।
ਨਾਨਕ ਭਗਤਾ ਸਦਾ ਵੇਦਾਸ, ਸੁਣੈ ਦੁਖ ਪਾਪ ਕਾ ਨਾਸ।
ਸਹੀ ਹੈ ਬਾਬਾ ਜੀ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ।
ਸੋ ਲਗਾਤਾਰ ਜਿਹੜੀ ਹਰਿਆਣਾ ਪੁਲਿਸ ਆ ਉਹ ਵੀ ਗੋਲੇ ਵੀ ਮਾਰ ਰਹੀ ਹੈ ਉੱਧਰੋਂ, ਰੋਜ਼ ਹੀ ਟਾਈਮ ਨਾਲ ਹੀ ਸ਼ੁਰੂ ਹੋ ਜਾਂਦੇ ਨੇ ਉੱਧਰੋਂ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟਣ, ਤੇ ਨੌਜਵਾਨ ਸਾਡੇ ਕਈ ਬਾਬਾ ਜੀ ਜ਼ਖਮੀ ਵੀ ਹੋਏ ਆ, ਉਹ ਹਟ ਨਹੀਂ ਰਹੇ ਹੈਗੇ।
ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਾ ਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ
ਤੋ ਉਹਨਾਂ ਦੇ ਬਾਰੇ ਕੀ ਕਹਿਣਾ ਜੀ ਤੁਹਾਡਾ, ਜਿਹੜੀ ਹਰਿਆਣਾ?
ਗੱਲ ਇਹ ਆ ਕਿ ਵੇਖੋ ਵੀਰ ਜੀ, ਸਾਡਾ ਤੇ ਇਤਿਹਾਸ ਹੀ ਖੂਨ ਨਾਲ ਲਿਖਿਆ ਗਿਆ,
ਜਾਣੈ ਮਨ ਕੋਏ।
ਜੀ
ਠੀਕ ਆ।
ਮੰਨੈ ਸੁਰਤ ਹੋਏ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੁਖ
ਇਹ ਜਿਹੜੀ ਉਹ ਕਰਤੂਤ ਕਰਨ ਦੇ ਆ ਅਥਰੂ ਗੈਸ ਦੇ ਗੋਲੇ ਮਾਰਨ ਦੀ, ਗੋਲੀਆਂ ਮਾਰਨ ਦੀ, ਹਨਾ,
ਜੀ,
ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ।
ਇਹਦੇ ਤੋਂ ਇਹ ਪਤਾ ਲੱਗਦਾ ਕਿ ਉਹ ਉਹ ਕਹਿੰਦੇ ਆ ਕਿ ਭਾਈ ਤੁਸੀਂ ਸਾਡੇ ਦੇਸ਼ ਦੇ ਵਾਸੀ ਨਹੀਂ ਹੋ, ਅਸੀਂ ਤਾਂ ਤੁਹਾਡੇ ਤੇ ਵਾਰ ਕਰਦੇ ਪਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ
ਅਸੀਂ ਭਾਈ ਕਿਹੜਾ ਕਿਰਪਾਨਾਂ ਲੈ ਕੇ ਦਿੱਲੀ ਵੱਢਣ ਚੱਲੇ ਆ,
ਸਹੀ ਹੈ ਜੀ।
ਜਾਣੈ ਮਨ ਕੋਏ।
ਹੱਕ ਮੰਗਣ ਹੀ ਚੱਲੇ ਆ, ਠੀਕ ਆ।
ਜੀ ਬਿਲਕੁਲ, ਆਪਣੇ ਹੱਕਾਂ ਲਈ ਚੱਲਿਆ।
ਹਾਂ, ਤੇ ਫਿਰ ਵੀ ਜੇ ਸਾਡੇ ਨਾਲ ਏਦਾਂ ਧੱਕਾ ਕੀਤਾ ਜਾ ਰਿਹਾ, ਇਹ ਤੇ ਗਲਤ ਹੈ ਨਾ, ਬਹੁਤ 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 ਜ਼ਿਆਦਾ ਗਲਤ ਆ।
ਮੰਨੈ ਮਾਰਗ ਢਾਕ ਨਾ ਪਾਏ, ਮੰਨੈ ਪਥ ਤੇ ਪ੍ਰਗਟ ਜਾਏ।
ਸਹੀ ਹੈ ਜੀ।
ਪਰ ਇੱਕ ਸਰਕਾਰ ਨੂੰ ਇੱਕ ਗੱਲ ਕਹਿ ਕਿ ਜੇ ਅਸੀਂ ਸ਼ਹੀਦ ਹੋਏ, ਸਾਡੀ ਸ਼ਹੀਦੀਆਂ ਦੇ ਮੇਲੇ ਲੱਗਣਗੇ,
ਮੰਨੈ ਮਤ ਨਾ ਚੱਲੈ ਪੰਥ, ਮੰਨੈ ਧਰਮ ਤੇ ਤਨ ਬੰਧ।
ਜੀ,
ਜੇ ਉਧਰ ਵਾਲੇ ਪਾਸੇ ਕੋਈ ਸ਼ਹੀਦ ਹੋਇਆ ਤਾਂ ਉਹਨਾਂ ਦੀ ਮਾਵਾਂ ਨੇ ਪਿੱਟਣਾ ਜੇ,
ਐਸਾ ਨਾਮ ਨਿਰੰਜਨ ਹੋਏ,
ਸਹੀ ਗੱਲ ਹੈ ਜੀ, ਬਿਲਕੁਲ
ਠੀਕ ਆ। ਸੋ ਸਾਡੇ ਬਾਰੇ ਨਾ ਸੋਚੋ, ਆਪਣਾ ਬਚਾਅ ਕਰੋ ਤੁਸੀਂ।
ਜੇ ਕੋ ਮਨ ਜਾਣੈ ਮਨ ਕੋਏ।
ਸਹੀ ਹੈ ਜੀ।
ਮੰਨੈ ਪਾਵੈ ਮੋਖ ਦਵਾਰ,
ਸੋ ਬਾਬਾ ਜੀ, ਜਿਹੜੇ ਨੌਜਵਾਨ ਘਰੇ ਬੈਠੇ ਨੇ, ਹਜੇ ਬਹੁਤ ਨੌਜਵਾਨ ਆ ਵੀ ਰਹੇ ਨੇ, ਨੌਜਵਾਨ ਵੀਰਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਜੀ?
ਮੰਨੈ ਪਰਵਾਰੇ ਸਾਧਾਰ, ਮੰਨੈ ਤੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ।
ਮੈਂ ਇਹੀ ਕਹੂੰਗਾ ਕਿ ਭਾਈ ਗਲੀ ਦੇ ਵਿੱਚ ਜੇ ਕਿਸੇ ਕੁੱਤੇ ਨੂੰ ਰੋਟੀ ਪਾ ਦਈਏ ਨਾ, ਤੇ ਉਹ ਵਫਾਦਾਰ ਹੋ ਜਾਂਦਾ ਉਹ ਇਨਸਾਨ ਦਾ।
ਠੀਕ
ਤੇ ਅਸੀਂ ਫ- ਅਸੀਂ ਤਾਂ ਫਿਰ ਵੀ ਉਹ ਬੰਦ ਉਹ ਕਿਸਾਨਾਂ ਦੇ ਉਗਾਈਆਂ ਫਸਲਾਂ ਖਾਧੀਆਂ ਨੇ,
ਐਸਾ ਨਾਮ ਹੋਏ, ਜੇ
ਜੀ।
ਤੇ ਅਸੀਂ ਤਾਂ ਇਨਸਾਨ ਆ,
ਕੋ ਮਨ ਜਾਣੈ ਮਨ
ਜੀ
ਸਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖਲੋਣ ਦਾ।
ਕੋਏ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਰਖਿਆ ਮਾਨ।
ਹਾਂ, ਜੇ ਨਾਲ ਨਹੀਂ ਖਲੋ ਸਕਦੇ ਤੇ ਉਹਨਾਂ ਦੇ ਖਿਲਾਫ ਵੀ ਗੱਲ ਨਾ ਕਰਿਓ ਕਦੇ, ਠੀਕ ਆ?
ਜੀ ਜੀ
ਜੇ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ, ਜੇ ਅੜਿੱਕੇ ਚੜ ਗਏ ਤੇ ਫਿਰ ਲੱਤ ਹੀ ਤੋੜ ਦੇਣੀ ਜੇ,
ਪੰਚੋ ਸੋਹੇ ਰਾਜਾਨ, ਪੰਚਾ ਸਭ ਵੇਖ ਧਿਆਨ।
ਜੀ।
ਠੀਕ ਆ?
ਜੇ ਕੋ ਕਹਿ ਕਰੇ ਵਿਚਾਰ, ਕਰਤੇ ਤੇ ਕਰਨੇ ਨਾਹੀ ਸੁਮਾਰ।
ਮਤਲਬ ਜਿਹੜੇ ਆਪਣੇ ਹੱਕ ਨੇ ਉਹ ਲੈ ਕੇ ਹੀ ਜਾਓਗੇ, ਜਿੱਤ ਕੇ ਹੀ ਵਾਪਸ ਮੁੜੋਗੇ।
ਬਸ ਬਸ, ਆਹ ਵੇਖੋ ਪਰਨੇ ਭਾਵੇਂ ਇਦਾਂ ਢੱਠੇ ਪਏ, ਅਸੀਂ ਢਾਹ ਕੇ ਜਾਣਾ ਉਹਨਾਂ ਨੂੰ,
ਧਰੋ ਧਰਮ ਦਇਆ ਕਾ ਪੂਤ,
ਠੀਕ
ਠੀਕ ਆ?
ਸੰਤੋਖ ਸਭ ਰੱਖਿਆ ਜਨ ਸੂਤ।
ਅਸੀਂ ਥੋੜ੍ਹੇ ਮਸਤਾਨੇ ਹੋਏ ਹੋਏ ਆ, ਪਰ ਉਹਨਾਂ ਨੂੰ ਮਸਤਾਨੇ ਕਰਕੇ ਜਾਣਾ।
ਜੇ ਕੋ ਤੁਜੈ ਹੋਵੇ ਸਚਿਆਰ, ਭਲੇ ਉੱਪਰ ਕੇਤਾ ਭਾਰ।
ਉਹਨਾਂ ਨੂੰ ਕਹਿਣਾ ਭਾਈ ਸਾਡੇ ਹੱਕ ਦਿਓ, ਜਿੱਦਾਂ ਮਰਜ਼ੀ ਲੈਣੇ ਪੈਣ।
ਠੀਕ ਹੈ। ਸੋ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਧਰਤੀ ਹੋਰ
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ।